ਅੱਜ ਵੀ ਅਫਗਾਨਿਸਤਾਨ ਦੇ ਵਿੱਚ ਜੇ ਕੋਈ ਬੱਚਾ ਰੋਂਦਾ ਤਾਂ ਉਹਦੀ ਮਾਂ ਕਹਿੰਦੀ ਆ, ਪੁੱਤ ਹਰੀਆ ਰਾਗ ਰੇ, ਚੁੱਪ ਕਰ ਜਾ, ਨਹੀਂ Hari singh nalwa ਆ ਜਾਊਗਾ। ਜਦੋਂ Hari singh nalwa ਜੀ ਦੀ ਮੌਤ ਹੁੰਦੀ ਆ ਤਾਂ ਮਹਾਰਾਜਾ ਰਣਜੀਤ ਸਿੰਘ ਜੀ ਫੁੱਟ-ਫੁੱਟ ਕੇ ਰੋਣ ਲੱਗ ਜਾਂਦੇ ਨੇ ਤੇ ਕਹਿੰਦੇ ਨੇ ਕਿ ਇਦੂੰ ਵਧੀਆ ਤਾਂ ਮੇਰਾ ਅੱਧਾ ਰਾਜ ਚਲਾ ਜਾਂਦਾ, ਕਿਉਂਕਿ ਉਹਨਾਂ ਨੂੰ ਪਤਾ ਸੀ ਜੇ ਉਹਨਾਂ ਦਾ ਅੱਧਾ ਰਾਜ ਚਲਾ ਵੀ ਜਾਂਦਾ ਤਾਂ Hari singh nalwa ਨੇ ਸਿਰਫ ਇੱਕ ਦਿਨ ਦੇ ਵਿੱਚ ਸਾਰਾ ਰਾਜ ਵਾਪਸ ਲੈ ਆਉਣਾ। ਅੰਗਰੇਜ਼ ਆਪਣੀ ਕਿਤਾਬ ਦੇ ਵਿੱਚ ਲਿਖਦੇ ਨੇ ਕਿ ਜੇ ਹਰੀ ਸਿੰਘ ਨਲੂਏ ਕੋਲੇ ਸਾਡੇ ਜਿੰਨੀ ਆਰਮੀ ਹੁੰਦੀ, ਸਾਡੇ ਜਿੰਨੀ ਫੌਜ ਹੁੰਦੀ, ਤਾਂ ਉਹਨੇ ਪੂਰੀ ਦੁਨੀਆ ਤੇ ਕਬਜ਼ਾ ਕਰ ਲੈਣਾ ਸੀ, ਸਾਰੀ ਦੁਨੀਆ ਨੂੰ ਜਿੱਤ ਲੈਣਾ ਸੀ ਇਕੱਲੇ ਇਨਸਾਨ। ਅੰਗਰੇਜ਼ ਆਪਣੀ ਬੁੱਕਸ ਦੇ ਵਿੱਚ Hari singh nalwa ਜੀ ਨੂੰ as a ideal of soldier ਵੀ ਲਿਖਦੇ ਨੇ ਕਿ ਸਾਰੀ ਦੁਨੀਆ ਦੇ ਸੋਲਜਰ ਦੇ ਆਈਡੀਅਲ। ਠੀਕ ਆ ਦੋਸਤੋ, ਕੀ ਹਾਲ ਚਾਲ ਨੇ? ਆਪ ਸਭ ਸਾਰੇ ਜਾਣੇ ਠੀਕ ਹੋਵੋਗੇ। ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੇ ਨਹੀਂ ਪੂਰੀ ਦੁਨੀਆ ਦੇ ਸਭ ਤੋਂ ਜ਼ਬਰਦਸਤ ਜਰਨੈਲ ਸਰਦਾਰ Hari singh nalwa ਜੀ ਬਾਰੇ। Hari singh nalwa ਜੀ ਮਹਾਰਾਜਾ ਰਣਜੀਤ ਸਿੰਘ ਜੀ ਤੋਂ 11 ਸਾਲ ਛੋਟੇ ਸੀ। Hari singh nalwa ਦੇ ਪੜਦਾਦਾ ਜੀ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੋਂ ਅੰਮ੍ਰਿਤ ਪਾਨ ਕੀਤਾ ਸੀ। ਹਰੀ ਸਿੰਘ ਨਲੂਏ ਦੇ ਦਾਦਾ ਜੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਦਾਦਾ ਜੀ ਚੜ੍ਹਤ ਸਿੰਘ ਜੀ ਦੇ ਨਾਲ Sikh ਆਰਮੀ ਦੇ ਵਿੱਚ ਸੀ। ਹਰੀ ਸਿੰਘ ਨਲੂਏ ਦੇ ਪਿਤਾ ਸਰਦਾਰ ਗੁਰਦਿਆਲ ਸਿੰਘ ਤੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਪਿਤਾ ਮਹਾ ਸਿੰਘ ਦੇ ਨਾਲ ਇਕੱਠੇ ਫੌਜ ਦੇ ਵਿੱਚ ਸੀ। ਸਿੰਘ 7 ਸਾਲ ਦੇ ਸੀ ਜਦੋਂ ਆਪਣੇ ਨਾਨਕੇ ਚਲੇ ਗਏ ਤੇ ਉੱਥੇ ਹੀ ਜਾ ਕੇ ਉਹਨਾਂ ਨੇ ਸ਼ਸਤਰ ਵਿੱਦਿਆ ਗ੍ਰਹਿਣ ਕੀਤੀ ਤੇ ਮੁੱਢਲੀ ਸਿੱਖਿਆ ਵੀ ਆਪਣੀ ਉੱਥੋਂ ਹੀ ਪ੍ਰਾਪਤ ਕੀਤੀ। Hari singh nalwa ਜੀ ਜਦੋਂ 9 ਸਾਲ ਦੇ ਹੋਏ ਤਾਂ ਉਹ ਵਾਪਸ ਲਾਹੌਰ ਆਏ ਤੇ ਉੱਥੇ ਇੱਕ ਬਹੁਤ ਵਧੀਆ ਮੇਲਾ ਲੱਗਦਾ ਹੁੰਦਾ ਸੀ ਜਿਹਦੇ ਵਿੱਚ ਘੋੜਸਵਾਰੀ ਦਿਖਾਈ ਜਾਂਦੀ ਸੀ, ਤਲਵਾਰਬਾਜ਼ੀ, ਗੱਤਕਾ, ਸਾਰੇ ਜੌਹਰ ਦਿਖਾਏ ਜਾਂਦੇ ਸੀ। 9 ਸਾਲ ਦੇ ਹਰੀ ਸਿੰਘ ਜਦੋਂ ਬਹੁਤ ਵਧੀਆ ਤਲਵਾਰਬਾਜ਼ੀ ਕਰ ਰਹੇ ਸੀ ਤੇ ਮਹਾਰਾਜਾ ਰਣਜੀਤ ਸਿੰਘ ਜੀ ਆਪਣੇ ਵਜ਼ੀਰ ਨੂੰ ਪੁੱਛਦੇ ਨੇ ਕਿ ਇਹ ਮੁੰਡਾ ਕੌਣ ਆ, ਕਿੰਨੀ ਸੋਹਣੀ ਤਲਵਾਰਬਾਜ਼ੀ ਕਰ ਰਿਹਾ। ਤਾਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਮੰਤਰੀ ਜਵਾਬ ਦਿੰਦੇ ਨੇ ਕਿ ਇਹ ਗੁਰਦਿਆਲ ਦਾ ਮੁੰਡਾ, ਇਹ ਉਹੀ ਗੁਰਦਿਆਲ ਦਾ ਮੁੰਡਾ ਜਿਹੜਾ ਤੁਹਾਡੇ ਪਿਤਾ ਦੇ ਨਾਲ ਆਰਮੀ ਵਿੱਚ ਸੀ ਤੇ ਇਹ ਬਹੁਤ ਸੋਹਣੀ ਤਲਵਾਰਬਾਜ਼ੀ ਕਰਦਾ। ਤੇ ਮਹਾਰਾਜਾ ਰਣਜੀਤ ਸਿੰਘ ਜੀ ਹਰੀ ਸਿੰਘ ਨੂੰ ਆਪਣੇ ਕੋਲ ਬੁਲਾਉਂਦੇ ਨੇ ਤੇ ਆਪਣੀ ਗਲ ਚੋਂ ਕੈਂਠਾ ਉਤਾਰ ਕੇ ਹਰੀ ਸਿੰਘ ਦੇ ਗਲ ਦੇ ਵਿੱਚ ਪਾ ਦਿੰਦੇ, ਪੁੱਛਦੇ ਨੇ ਕਿ ਤੂੰ ਮੇਰੀ ਆਰਮੀ ਨੂੰ ਜੁਆਇਨ ਕਰੇਂਗਾ? ਤੇ Hari singh nalwa ਜੀ ਨੂੰ ਉਹ ਆਪਣਾ ਬੋਡੀਗਾਰਡ ਬਣਾ ਲੈਂਦੇ ਨੇ, ਆਪਣਾ ਅੰਗਰਕਸ਼ਕ ਬਣਾ ਲੈਂਦੇ ਨੇ। ਇੱਕ ਵਾਰ Hari singh nalwa ਜੀ ਤੇ ਮਹਾਰਾਜਾ ਰਣਜੀਤ ਸਿੰਘ ਜੀ ਜੰਗਲ ਵਿੱਚ ਜਾ ਰਹੇ ਸੀ। ਇੱਕ ਪਾਗਲ ਸ਼ੇਰ ਨੇ ਮਹਾਰਾਜਾ ਰਣਜੀਤ ਸਿੰਘ ਜੀ ਤੇ ਹਮਲਾ ਕਰ ਦਿੱਤਾ ਤੇ ਹਰੀ ਸਿੰਘ ਜੀ ਨੇ ਛਾਲ ਮਾਰ ਕੇ ਦੂਸਰੇ ਘੋੜੇ ਤੇ ਜਾ ਕੇ ਜਿਹੜਾ ਉਹ ਸ਼ੇਰ ਸੀਗਾ ਉਹਦਾ ਜਬਾੜਾ ਪਾੜ ਦਿੱਤਾ ਤੇ ਜਿਹੜਾ ਜ਼ਖਮੀ ਹੋ ਜਾਂਦਾ ਸ਼ੇਰ, ਉਹ ਜਦੋਂ ਦੁਬਾਰਾ ਮਹਾਰਾਜਾ ਰਣਜੀਤ ਸਿੰਘ ਜੀ ਤੇ ਹਮਲਾ ਕਰਨ ਆਉਂਦਾ ਤਾਂ ਆਪਣੀ ਸ੍ਰੀ ਸਾਹਿਬ ਕੱਢ ਕੇ Hari singh nalwa ਜੀ ਉਹਨੂੰ ਵਿਚਾਲੋਂ ਪਾੜ ਦਿੰਦੇ ਨੇ। ਤੇ ਉਸ ਟਾਈਮ ਦੇ ਵਿੱਚ ਨਾ ਇੱਕ ਬਹੁਤ ਤਕੜਾ ਰਾਜਾ ਹੁੰਦਾ ਸੀਗਾ ਜਿਹੜਾ ਸ਼ੇਰ ਦੇ ਮੂਹਰੇ ਐ ਹੋ ਕੇ ਖੜ ਜਾਂਦਾ ਸੀਗਾ। ਤਾਂ ਮਹਾਰਾਜਾ ਰਣਜੀਤ ਸਿੰਘ ਜੀ ਕਹਿੰਦੇ ਨੇ ਕਿ ਮੈਂ ਨਲੂਆ ਤਾਂ ਨਹੀਂ ਦੇਖਿਆ, ਉਹ ਕਿਹੋ ਜਿਹਾ ਰਾਜਾ ਹੋਊਗਾ, ਪਰ ਮੈਂ ਹਰੀ ਸਿੰਘ ਤੈਨੂੰ ਦੇਖਿਆ, ਅੱਜ ਤੋਂ ਤੇਰਾ ਨਾਮ Hari singh nalwa. ਇੱਥੋਂ ਨਾਮ ਪੈਂਦਾਗਾ ਹਰੀ ਸਿੰਘ ਤੋਂ Hari singh nalwa ਦਾ ਮਹਾਰਾਜਾ ਰਣਜੀਤ ਸਿੰਘ ਜੀ ਵੱਲੋਂ। ਤੇ ਆਪਣੀ ਜਿਹੜੀ ਸ਼ੇਰ ਬਟਾਲੀਅਨ ਹੁੰਦੀ ਹੈਗੀ ਉਹਦੇ ਵੀ ਮੁਖੀ ਬਣਾ ਦਿੰਦੇ ਨੇਗੇ ਮਹਾਰਾਜਾ ਰਣਜੀਤ ਸਿੰਘ ਜੀ ਹਰੀ ਸਿੰਘ ਨਲੂਏ ਨੂੰ। ਉਸ ਤੋਂ ਬਾਅਦ ਜੰਗਾਂ ਦਾ ਸਿਲਸਿਲਾ ਸਟਾਰਟ ਹੋ ਜਾਂਦਾ। ਜੰਮੂ ਕਸ਼ਮੀਰ, ਜਮਰੌਤ, ਪੇਸ਼ਾਵਰ, ਕਟਕ, ਜਿੱਥੇ ਵੀ ਮਹਾਰਾਜਾ ਰਣਜੀਤ ਸਿੰਘ ਜੀ ਦਾ ਇਹ ਜਰਨੈਲ ਜਾਂਦਾਗਾ ਤਾਂ ਉੱਥੇ ਜਿੱਤ ਪ੍ਰਾਪਤ ਕਰਕੇ ਆਉਂਦਾ। ਅੱਜ ਤੱਕ Hari singh nalwa ਕਦੇ ਵੀ ਨਹੀਂ ਹਾਰਿਆ। Hari singh nalwa ਜੀ 2 ਸਾਲ ਤੱਕ ਕਸ਼ਮੀਰ ਦੇ ਗਵਰਨਰ ਵੀ ਰਹੇ। ਜਦੋਂ ਮੁਗਲ ਇੰਡੀਆ ਦੇ ਵਿੱਚ ਆਉਂਦੇ ਸੀ, ਸਭ ਤੋਂ ਪਹਿਲਾਂ ਉਹ ਜਿਹੜੇ ਹਿੰਦੂ ਸੀ ਇੱਥੋਂ ਦੇ, ਉਹਨਾਂ ਨੂੰ ਆਪਣੇ ਧਰਮ ਦੇ ਵਿੱਚ ਕਨਵਰਟ ਕਰ ਲੈਂਦੇ ਸੀ, ਮੁਸਲਮਾਨ ਬਣਾ ਲੈਂਦੇ ਸੀ। ਤੇ ਜਦੋਂ ਉੱਥੋਂ ਦੇ ਗਵਰਨਰ ਬਣਦੇ ਨੇ, ਜਿੱਤ ਲੈਂਦੇ ਨੇ ਕਸ਼ਮੀਰ ਨੂੰ, ਉੱਥੇ ਜਾ ਕੇ ਅਨਾਉਂਸਮੈਂਟ ਕਰਾਉਂਦੇ ਨੇ ਕਿ ਜੇ ਕੋਈ ਵੀ ਇਨਸਾਨ ਆਪਣਾ ਧਰਮ ਬਦਲਣਾ ਚਾਹੁੰਦਾ, ਉਹਨੂੰ ਧੱਕੇ ਨਾਲ ਮੁਸਲਮਾਨ ਬਣਾਇਆ ਗਿਆਗਾ, ਤਾਂ ਉਹ ਦੁਬਾਰਾ ਹਿੰਦੂ ਬਣਨਾ ਚਾਹੁੰਦਾ ਤਾਂ ਉਹ ਬਣ ਸਕਦਾ, ਉਹਨੂੰ ਖੁੱਲ੍ਹੀ ਆਜ਼ਾਦੀ ਆ। ਉਸ ਟਾਈਮ ਦੇ ਵਿੱਚ ਇੱਕ ਦਿਨ ਦੇ ਵਿੱਚ 40,000 ਲੋਕਾਂ ਨੇ ਆਪਣਾ ਧਰਮ ਪਰਿਵਰਤਨ ਕੀਤਾ, ਹਿੰਦੂ ਬਣ ਗਏ ਉਹ ਵਾਪਸ, ਜਿਹੜੇ ਡਰ ਦੇ ਕਾਰਨ ਮੁਸਲਮਾਨ ਬਣ ਗਏ ਸੀ ਮੁਗਲਾਂ ਦੇ ਕਾਰਨ ਤੋਂ। ਉਸ ਤੋਂ ਬਾਅਦ ਆਪਣਾ ਮੂੰਹ ਕਰ ਲੈਂਦੇ ਨੇ ਜਮਰੌਦ ਵੱਲ, ਕਿਉਂਕਿ ਜਿੰਨੇ ਵੀ ਹਮਲਾਵਰ ਆਉਂਦੇ ਸੀਗੇ ਭਾਰਤ ਦੇ ਉੱਤੇ, ਪੰਜਾਬ ਦੇ ਉੱਤੇ ਹਮਲਾ ਕਰਨ ਲਈ, ਉਹ ਦਰਬਾਏ ਖੈਬਰ ਤੋਂ ਆਉਂਦੇ ਸੀਗੇ। ਤਾਂ ਹਰੀ ਸਿੰਘ ਜੀ ਨੇ ਸੋਚਿਆ ਜੇ ਇਸ ਕਿਲੇ ਤੇ ਹੀ ਆਪਣਾ ਕਬਜ਼ਾ ਕਰ ਤਾਂ ਕੌਣ ਆਏਗਾ ਭਾਰਤ ਤੇ ਹਮਲਾ ਕਰਨ ਵਾਸਤੇ। ਜਿੰਨਾ ਟਾਈਮ Hari singh nalwa ਜੀ ਦਾ ਜਮਰੌਦ ਦੇ ਕਿਲੇ ਤੇ ਕਬਜ਼ਾ ਰਿਹਾ, ਤੁਸੀਂ ਯਕੀਨ ਮੰਨਿਓ ਕਿਸੇ ਦੀ ਜ਼ਰੂਰਤ ਨਹੀਂ ਪਈ ਭਾਰਤ ਪੰਜਾਬ ਤੇ ਹਮਲਾ ਕਰਨ ਸੀ। ਤੁਹਾਨੂੰ ਮੈਂ ਇੱਕ ਕਹਾਣੀ ਸੁਣਾਉਣਾ ਗਾ। ਪਠਾਨ ਸੀਗਾ ਇੱਕ, ਬਹੁਤ ਮਸ਼ਹੂਰ ਪਠਾਨ ਸੀ, ਬੜਾ ਬਹਾਦਰ ਪਠਾਨ ਸੀ, ਜਿਹਦਾ ਨਾਮ ਸੀ ਗੁਲਫਾਮ। ਉਹ ਭੱਜ ਕੇ ਆਪਣੀ ਵਾਈਫ ਦੇ ਕੋਲ ਜਾਂਦਾ ਕਿ ਆਪਣਾ ਜਿੰਨਾ ਵੀ ਸਮਾਨ ਆ ਉਹ ਪੈਕ ਕਰ ਲਾ, ਆਪਾਂ ਪਿੰਡ ਛੱਡ ਕੇ ਚੱਲੇ ਆ। ਉਹ ਕਹਿੰਦੀ ਕੀ ਗੱਲ ਹੋ ਗਈ? ਉਹ ਕਹਿੰਦਾ ਮੈਂ ਤੈਨੂੰ ਰਸਤੇ 'ਚ ਦੱਸੂ, ਛੱਡ ਗੱਲ ਨੂੰ, ਤੂੰ ਪਹਿਲਾਂ ਆਪਾਂ ਇੱਥੋਂ ਚੱਲੀਏ। ਉਹ ਕਹਿੰਦੀ ਪਹਿਲਾਂ ਗੱਲ ਦੱਸੋ। ਉਹ ਕਹਿੰਦਾ ਵੀ ਨਲੂਆ ਆ ਰਿਹਾ ਗਾ, ਆਪਾਂ ਤਾਂ ਮਾਰ ਦੂ, ਐਂ ਕਰ ਦੂ, ਆਪਾਂ ਚੱਲੀਏ। ਤੇ ਉਹਦੀ ਵਾਈਫ ਕਹਿੰਦੀ ਹੈ ਕਿ ਮੈਂ ਤਾਂ ਸੁਣਿਆ ਸੀ ਕਿ ਤੁਸੀਂ ਬੜੇ ਬਹਾਦਰ ਹੋ, ਮੈਂ ਤਾਂ ਸੁਣਿਆ ਸੀ ਤੁਸੀਂ ਪਹਾੜ ਹਿਲਾ ਦਿੰਦੇ ਹੋ, ਤੁਸੀਂ ਤਾਂ ਸੈਨਾ ਦੇ ਸੈਨਾ ਡਰਾ ਦਿੰਦੇ ਹੋ, ਤੁਹਾਡੇ ਤੋਂ ਫੌਜੀ ਡਰਦੇ ਨੇ, ਤੁਹਾਡੇ ਤੋਂ ਦੇਸ਼ ਡਰਦੇ ਨੇਗੇ। ਉਹ ਕਹਿੰਦਾ ਵੀ ਮੈਂ ਦੁਨੀਆ ਫੇਰ ਹਿਲਾ ਲੂੰਗਾ, ਮੈਂ ਪਹਾੜ ਫੇਰ ਹਿਲਾ ਲੂੰਗਾ। ਉਹ ਨਲੂਆ, ਉਹਦਾ ਨਾਮ ਸੁਣ ਕੇ ਮੇਰੇ ਸਰੀਰ ਨੂੰ ਕੰਬਣੀ ਚੜ ਜਾਂਦੀ ਆ। ਉਹ ਤਲਵਾਰ ਚਲਾਉਂਦਾ ਜਦੋਂ ਹਵਾ ਆਪਣਾ ਰੁੱਖ ਬਦਲ ਲੈਂਦੀ ਆ, ਤੇ ਤੂੰ ਚੱਲ ਇੱਥੋਂ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵੱਡੇ ਤੋਂ ਵੱਡੇ ਖੱਬੀ ਖਾਨ ਵੀ Hari singh nalwa ਤੋਂ ਡਰ।